ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੈ ਕੇ ਆਏ ਹਾਂ ਅੱਜ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਕਾਟਨ ਦੇ suit. ਦੇਖ ਸਕਦੇ ਹੋ ਤੁਸੀਂ ਇਸਦੀ ਪ੍ਰਿੰਟਿੰਗ, ਡਿਜ਼ਾਈਨਿੰਗ ਸਾਰੇ suit ਦੇ। ਇਹਦੇ ਬਾਰਡਰ ਦੇ ਉੱਪਰ ਇਸ ਤਰ੍ਹਾਂ design ਬਣਿਆ ਹੋਇਆ ਹੈ। ਸਾਰੇ ਕਮੀਜ਼ ਦੇ ਵਿੱਚ ਇਸ ਤਰ੍ਹਾਂ ਹੈਗੀ ਡਿਜ਼ਾਈਨਿੰਗ ਇਸ ਤੇ। ਇਹ ਕਲਰ ਹੈਗਾ ਅਨਰਈ, ਪਰ ਇਹ ਧੋਤੇ ਤੋਂ ਨਹੀਂ ਨਿਕਲੂਗਾ ਇਹ ਕਲਰ। ਪੱਕੇ ਰੰਗਾਂ ਦੇ suit ਆ, ਬਹੁਤ ਹੀ ਸੌਫਟ ਤੇ ਮੁਲਾਇਮ ਆ। ਇਸ ਦੀ ਡਿਜ਼ਾਈਨਿੰਗ ਤੇ ਆ ਹੈਗੀ ਇਸ ਦੇ ਨਾਲ ਸਲਵਾਰ। ਆਹ ਸਲਵਾਰ ਤੇ ਡਿਜ਼ਾਈਨਿੰਗ ਹੈ, ਤੁਸੀਂ ਦੇਖ ਸਕਦੇ ਹੋ। ਆਹ ਕਮੀਜ਼ ਦੀ ਡਿਜ਼ਾਈਨਿੰਗ ਆ, ਬੈਕ ਪੱਲੇ ਤੇ ਵੀ ਇਸ ਦੇ ਇਸ ਤਰ੍ਹਾਂ ਹੀ ਡਿਜ਼ਾਈਨਿੰਗ ਹੈ ਤੇ ਫਰੰਟ ਤੇ ਵੀ ਇਸ ਤਰ੍ਹਾਂ ਸਾਰਾ suit. ਬਹੁਤ ਹੀ ਸੋਹਣਾ suit ਆ, ਬਹੁਤ ਹੀ ਸੌਫਟ ਆ। ਇਸ ਦੇ ਵਿੱਚ ਦੂਸਰਾ ਕਲਰ ਆ ਜਿਹੜਾ ਆਹ ਵਾਲਾ ਬਰਾਊਨ ਕਲਰ। ਇਸ ਦੀ ਡਿਜ਼ਾਈਨਿੰਗ ਵੀ ਸੇਮ ਹੀ ਰਹੂਗੀ, ਕਲਰ ਦਾ ਹੀ ਫਰਕ ਆ। ਆਹ ਇਸ ਦੇ ਘੇਰੇ ਦੇ ਉੱਪਰ ਡਿਜ਼ਾਈਨਿੰਗ ਆਊਗੀ, ਆਹ ਵਾਲਾ ਇਸ ਤੇ ਸਾਰੇ ਉੱਪਰ ਆਊਗੀ ਕਮੀਜ਼ ਦੇ। ਇਸ ਦੇ ਵਿੱਚ ਦੂਸਰਾ ਕਲਰ ਇਹ ਆ, ਦੇਖ ਸਕਦੇ ਹੋ। ਜਿਹੜੀ ਡਿਜ਼ਾਈਨਿੰਗ ਆ, ਪ੍ਰਿੰਟਿੰਗ ਸੇਮ ਰਹੂਗੀ ਦੋਨਾਂ ਸੂਟਾਂ ਦੀ, ਕਲਰ ਦਾ ਫਰਕ ਆ। ਇਸ ਦਾ ਬਰਾਊਨ ਕਲਰ ਆ, ਜਿਸ ਨੂੰ ਆਪਾਂ ਖਾਕੀ ਕਲਰ ਵੀ ਕਹਿ ਦਿੰਦੇ ਆ। ਵਾਈਟ ਕਲਰ ਦੀ ਇਸ ਦੇ ਵਿੱਚ ਡਿਜ਼ਾਈਨਿੰਗ ਹੋਈ ਵੀ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹਦਾ ਬਹੁਤ ਹੀ ਸੋਹਣਾ design ਆ। ਇਸ ਜਿਹੜੀ ਸਲਵਾਰ ਆ ਉਹ ਇਸ ਤਰ੍ਹਾਂ ਦੀ ਆਹ ਵਾਲੀ design ਸਲਵਾਰ ਤੇ ਆ। ਢਾਈ ਢਾਈ ਮੀਟਰ ਦਾ ਕੱਪੜਾ ਰਹੂਗਾ ਇਹਨਾਂ ਦਾ। ਬਹੁਤ ਹੀ ਸੌਫਟ ਆ, ਬਹੁਤ ਵਧੀਆ ਕੁਆਲਿਟੀ ਦੇ, ਇਹਨਾਂ ਦੇ ਰੰਗ ਨਹੀਂ ਨਿਕਲਣਗੇ, ਪੱਕੇ ਰੰਗਾਂ ਦੇ ਆ suit ਆ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਤੀਸਰਾ suit ਆਪਣੇ ਕੋਲ ਆਹ ਵਾਲਾ ਰਹੂਗਾ। ਇਸ ਦੀ ਆਹ ਵਾਲੀ ਡਿਜ਼ਾਈਨਿੰਗ ਹੈ। ਇਸ ਦੀ ਪ੍ਰਿੰਟਿੰਗ ਵੀ ਦੇਖ ਸਕਦੇ ਹੋ ਸਾਰੇ ਦੀ। ਇਹ ਵੀ ਬਹੁਤ ਸੌਫਟ ਕੱਪੜਾ ਹੈ, ਰੀਵਾ ਬ੍ਰਾਂਡ ਦਾ ਕੱਪੜਾ ਹੈ, ਰੀਵਾ ਕੰਪਨੀ ਦਾ suit ਆ ਇਹ। ਬ੍ਰਾਂਡ ਦੇ suit ਨੇ ਇਹ, ਇਹਨਾਂ ਦੇ ਕਲਰ ਖਰਾਬ ਨਹੀਂ ਹੋਣਗੇ। ਬਹੁਤ ਹੀ ਸੌਫਟ ਕੱਪੜਾ, ਬਹੁਤ ਹੀ ਕੂਲ ਕੂਲ ਕੱਪੜਾ ਇਹ, ਗਰਮੀ ਦੇ ਵਿੱਚ ਵੇਅਰ ਕਰਨ ਵਾਲਾ। ਇਸ ਦਾ ਵੀ ਲਾਈਟ ਬਰਾਊਨ ਜਿਹਾ ਕਲਰ ਆ, ਤੁਸੀਂ ਦੇਖ ਸਕਦੇ ਹੋ ਇਹਦੀ ਪ੍ਰਿੰਟਿੰਗ। ਇਹਦੇ ਵਿੱਚ ਕਲਰ ਕੰਬੀਨੇਸ਼ਨ ਵੀ ਦੇਖ ਸਕਦੇ ਹੋ ਤੁਸੀਂ ਸਾਰੇ।
ਚੌਥਾ suit ਆਪਣੇ ਕੋਲੇ ਆਹ ਵਾਲਾ, ਇਸ ਦੀ ਡਿਜ਼ਾਈਨਿੰਗ ਵੀ ਵੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਹੀ ਸੌਫਟ ਕੱਪੜਾ। ਇਹ ਬਲੂ ਜਾਂ ਮੋਰ ਪੰਖੀ ਬਲੂ ਕਲਰ ਆ, ਇਹਦੇ ਨਾਲ ਪਲੇਨ ਸਲਵਾਰ ਆ, ਸੈਲਫ ਪ੍ਰਿੰਟ ਆ, ਸਲਵਾਰ ਦੇ ਵਿੱਚ ਵੀ ਪ੍ਰਿੰਟਿੰਗ ਹੋਈ ਵੀ ਆ ਤੇ ਆਹ ਵਾਲੀ ਕਮੀਜ਼ ਦੇ ਵਿੱਚ ਪ੍ਰਿੰਟਿੰਗ ਆ ਸਾਰੇ ਵਿੱਚ, ਦੇਖ ਸਕਦੇ ਹੋ ਤੁਸੀਂ। ਜੇ ਕਿਸੇ ਮੇਰੀ ਭੈਣ ਨੂੰ suit ਪਸੰਦ ਆਉਂਦੇ ਆ ਤਾਂ ਮੈਨੂੰ WhatsApp 'ਤੇ ਸਕਰੀਨਸ਼ਾਟ ਲੈ ਕੇ ਪੁੱਛ ਸਕਦੇ ਹੋ, ਆਰਡਰ ਕਰ ਸਕਦੇ ਹੋ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।